ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਇੱਕ ਦੂਜਾ ਸੂਆ ਸੂਣ ਵਾਲੀ ਝੋਟੀ ਦੀ ਵੀਡੀਓ। ਬਿਲਕੁਲ ਐਨ ਜੈਨੂਅਨ ਰੇਟ ਕਰਾਵਾਂਗੇ ਵੀਰਾਂ ਤੋਂ ਤੇ ਲੈਣ ਦੇ ਨਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਐਡਰੈਸ ਕਨਫਰਮ ਕਰਵਾ ਦੇ ਵੀਰੇ ਆਪਣਾ।
ਨਾਮ ਹਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਹਣੀ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ?
7681949842।
7681949842। ਤੇ ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨੇ, ਇਹ ਕਿੰਨਵਾਂ ਸੂਆ ਸੂ ਰਹੀ ਹੈ?
ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂ ਰਹੀ ਹੈ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
11 ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ ਦੋਸਤੋ 11 ਕਿਲੋ ਦੁੱਧ ਦਿੱਤਾ ਹੈ। ਥਣ ਹਵਾਨੇ ਦੀ ਬਿਲਕੁਲ ਸਾਫ਼, ਦਰਮਿਆਨੇ ਸਾਈਜ਼ ਚ ਕੱਦ ਹੈ, ਚੰਗਾ ਕੱਦ ਕੱਦ, ਬਰੀਕ ਸਕਿਨ, ਬਾਕੀ ਹਵਾਨੇ ਤੇ ਬੇਂਜ ਬੂੰਜ ਵੀ ਚੰਗੀਆਂ ਹੈ। ਸੂਣ ਚ ਕਿੰਨਾ ਸਮਾਂ ਬਾਕੀ ਹੈ ਵੀਰੇ?
12 ਤੋਂ 13 ਦਿਨ ਲੈ ਜੀ।
ਦੋਸਤੋ 12-13 ਦਿਨ ਝੋਟੀ ਲਾ ਲਓ, ਮੱਝ ਲਾ ਲਓ, ਇਹਦੀ ਸੂਣ ਚ ਰਹਿੰਦੇ ਨੇ। ਬਿਲਕੁਲ ਐਨ ਜੈਨੂਅਨ ਜਾਂ ਲੈਣ ਦੇਣ ਵਾਲਾ ਰੇਟ ਕਰਵਾਵਾਂਗੇ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਬੁੱਖ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ ਗੋਲ ਸਿੰਗ ਹੈਗਾ, ਨੀਲੀ ਰਾਵੀ ਟੱਚ ਚ ਪੈਂਦੀ ਹੈ ਝੋਟੀ, ਬਰੀਕ ਸਕਿਨ ਤੇ ਮੂਹਰੇ ਮਗਰ ਦਾ ਨਿਖੜਵਾਂ ਥਣ ਲੱਗਿਆ ਗੈਪ ਤੇ ਝੋਲੀ ਝਾਲੀ ਵੀ ਝੋਟੀ ਦੇ ਚੰਗੀ ਹੈ। ਹਵਾਨਾ ਬਣਾਉਣਾ ਸਟਾਰਟ ਕਰ ਲਿਆ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਣੀ ਨਾਲ ਜਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ 7681949842। ਤੋਰੇ ਤਾਰੇ ਦੀ ਹੈਗੀ ਹੈ ਬਿਲਕੁਲ ਐਨ ਸਾਫ਼। ਤੇ ਵੀਰੇ ਮੋੜ ਲਿਆ। ਤੇ ਹੋ ਕਿੰਨੇ ਦੀ ਆਊ ਵੀਰੇ? ਜੈਸ ਨੂੰ ਮੁੱਲ ਲੈਣ ਦੇ ਨਾਲ ਹੀ ਕਰਨਾ ਆਪਾਂ ਜਮਾ।
ਮੁੱਲ 95 88 ਦੀ ਕਰਦੇ
ਮੁੱਲ ਦੋਸਤੋ 95 88,000 ਦੀ ਦੇ ਦਾਂਗੇ। ਤੋਕੜਾਂ ਵਾਲਾ ਭਾਅ ਆ, ਬਿਲਕੁਲ ਲੈਣ ਦੇਣ ਦੇ ਵਾਲਾ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। 88,000 ਚੋਂ ਕੋਈ ਰੇਟ ਫਿਕਸ ਨਹੀਂਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਵੀਡੀਓ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।